modi ਨੂੰ ਦੱਸ ਦੇਣਾ ਚਾਹੁੰਦੇ ਆ, ਉਹ modi ਤੋਂ ਕਿਹੜੇ ਬਾਗ ਦੀ ਮੂਲੀ ਆ, ਤੇਰੀਆਂ ਜੜ੍ਹਾਂ ਪੁੱਟ ਦਾਂਗੇ। ਆਪਣੀ ਸੀਆਰਪੀ ਫੌਜ ਜਿੰਨੀ ਲਾਉਣੀ ਲਾ ਲਾ, ਸਾਨੂੰ ਰੋਕ ਨਹੀਂ। ਜੇ ਤੇਰੇ ਚ ਹਿੰਮਤ ਵਾ ਤੇ ਅਸੀਂ ਤੇਰੇ ਦਿੱਲੀ ਨੂੰ ਘੇਰਾ ਪਾ ਕੇ ਦਿਖਾਵਾਂਗੇ।
ਪਹਿਲਾਂ ਵੀ ਜੜ੍ਹਾਂ ਪੁੱਟਣ ਦੀ ਗੱਲ ਕਹਿੰਦੇ ਸੀਗੇ ਜੀ, ਜੜ੍ਹਾਂ ਰਹਿ ਗਈਆਂ ਪੁੱਟਣੋਂ? ਪਹਿਲਾਂ ਵੀ ਕਹਿੰਦੇ ਸੀਗੇ ਜੜ੍ਹਾਂ ਪੁੱਟਣੀਆਂ ਨੇ,
ਥੋੜੀਆਂ ਰਹਿ ਗਈਆਂ ਸੀ, ਮੁੱਕਰ ਗਿਆ ਹੈਗਾ।
ਫੇਰ ਫੁੱਟ ਆਈਆਂ ਉਹ।
ਅਸੀਂ ਹਾਂ ਫੇਰ ਫੁੱਟ ਆਈਆਂ, ਪਰ ਹੁਣ ਇਹੋ ਜਿਹੀਆਂ ਪੁੱਟਾਂਗੇ, ਨਾਲ ਤੇਜ਼ਾਬ ਪਾ ਕੇ ਆਵਾਂਗੇ।
ਤੇ ਕਿਸਾਨ ਵੀ ਰੈਲੀਆਂ ਮਹਾ ਪੰਚਾਇਤਾਂ ਕਰੀ ਜਾਂਦੇ ਨੇ, ਇਕੱਠ ਦਿਖਾਈ ਜਾਂਦੇ ਨੇ, ਕਿਤੇ ਵੋਟਾਂ ਬੂਟਾਂ ਵਾਲਾ ਸਿਸਟਮ ਤਾਂ ਨਹੀਂ ਹੈਗਾ ਜੀ? ਲੋਕ ਇਹ ਕਮੈਂਟ ਕਰਦੇ ਨੇ।
ਜਿਨ੍ਹਾਂ ਨੇ ਮੁੱਖ ਮੰਤਰੀ ਬਣਨਾ ਹੈਗਾ, ਉਹ ਇਹਨਾਂ ਅਠਾਰਾਂ ਜਥੇਬੰਦੀਆਂ 'ਚ ਨਹੀਂ ਹੈਗੇ, ਉਹ ਬਹੁਤ ਪਿੱਛੇ ਰਹਿ ਗਏ ਆ। ਇਹ ਰਾਜਨੀਤਿਕ ਤੋਂ ਪਿੱਛੇ ਆ ਜਥੇਬੰਦੀਆਂ। ਕੋਈ ਇਹਨਾਂ 'ਚ ਮੈਂਬਰ ਨਹੀਂ ਬਣਦਾ, ਕੋਈ ਸਰਪੰਚ ਨਹੀਂ ਬਣਦਾ, ਕੋਈ ਐਮਐਲਏ ਨਹੀਂ ਬਣਦਾ, ਕੋਈ ਮੁੱਖ ਮੰਤਰੀ ਨਹੀਂ ਬਣਦਾ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦੇ ਆ, ਅਸੀਂ ਆਪਣੀ ਜਾਨ ਵੀ ਦੇਣ ਨੂੰ ਤਿਆਰ ਵਾਂ।
ਪਹਿਲਾਂ ਵੀ ਜੀ ਕਹਿ ਰਹੇ ਸੀਗੇ ਅਸੀਂ ਆਪਣੇ ਹੱਕ ਲੈ ਕੇ ਜਾਣਾ, ਘਾਟ ਕੀ ਰਹਿ ਗਈ? ਪਹਿਲਾਂ modi ਦੀਆਂ ਗੱਲਾਂ 'ਚ ਆ ਗਏ ਸੀਗੇ, ਉਹਨੇ ਵਿਸ਼ਵਾਸ 'ਚ ਲੈ ਲਿਆ ਸੀਗਾ ਜਿਹੜਾ ਵਾਪਸ ਆ ਗਏ ਸੀ।
ਜੇ modi ਭਾਜਪਾ ਨੂੰ ਅਸੀਂ ਦੱਸਦੇ ਆ, ਇਹਨੂੰ ਸਮਝਾ ਲਓ, ਹੁਣ ਟਾਈਮ ਥੋੜਾ ਰਹਿ ਗਿਆ ਵਾ। ਜਾਂ ਇਹਦੇ ਸਮੁੰਦਰ ਦੇ ਵਿੱਚ ਮਗਰ ਮਗਰ ਨੂੰ ਹੱਥ ਪਾਉਣਾ ਹੋਵੇ ਨਾ ਤੇ ਬੜਾ ਮੁਸ਼ਕਲ ਹੋ ਜਾਂਦਾ ਵਾ। ਹੁਣ ਮਗਰਮੱਛ ਬਾਹਰ ਆਇਆ ਵਾ, ਇਹਦੀ ਧੌਣ ਤੇ ਚੜ੍ਹ ਜਾ, ਕਿਉਂਕਿ ਉੱਪਰ ਇਲੈਕਸ਼ਨ ਆਈ ਪਈ ਆ।
ਕਿਉਂਕਿ ਵੋਟ ਪਾ ਕੇ ਵੇਖ ਲਿਆ, ਬਦਲਾਅ ਲਿਆ ਕੇ ਵੇਖ ਲਿਆ। ਸੰਤਾਲੀ ਤੋਂ ਬਾਅਦ ਜੋ ਦੇਸ਼ ਆਜ਼ਾਦ ਹੋਇਆ ਵਾ, ਲਗਾਤਾਰ ਸਮੇਂ-ਸਮੇਂ ਤੇ ਸਰਕਾਰਾਂ ਬਦਲਦੀਆਂ ਆਈਆਂ। ਕੋਈ ਵੀ ਸਰਕਾਰ ਜਿਹੜੀ ਆਈ ਆ, ਉਹਨੇ ਆਣ ਕੇ ਜਿਹੜਾ ਵਾਅਦਾ ਕੀਤਾ ਉਹ ਤੋਂ ਬਿਲਕੁਲ ਉਲਟ ਚੱਲੀ ਆ।
ਪਰ ਦਿੱਲੀ ਤੱਕ ਜਾਣ ਲਈ ਜਿਸ ਤਰ੍ਹਾਂ ਪਹਿਲਾਂ ਸੰਘਰਸ਼ ਕੀਤੇ ਨੇ, ਤੇ ਹੁਣ ਤਾਂ ਬੈਰੀਗੇਟਿੰਗ ਲਾ ਦਿੰਦੇ ਨੇ ਜੀ, ਕੰਕਰੀਟ ਦੀਆਂ ਦੀਵਾਰਾਂ ਕਰ ਦਿੰਦੇ ਨੇ, ਹੁਣ ਕਿਸ ਤਰ੍ਹਾਂ ਦਿੱਲੀ ਪਹੁੰਚेंਗੇ ਉਹ?
ਤੇ modi ਸਾਹਿਬ ਤੂੰ ਵੀ ਤਿਆਰੀ ਕਰ ਲਾ, ਕੱਲ ਨੂੰ ਇਹ ਨਾ ਕਿ ਮੇਰੀ ਤਿਆਰੀ ਨਹੀਂ। ਜਿਹੜੀਆਂ ਸੜਕਾਂ ਪੁੱਟਣੀਆਂ ਪੁੱਟ ਲਾ, ਜਿਹੜੇ ਕਿੱਲ ਠੋਕਣੇ ਠੋਕ ਲਾ। ਅਸੀਂ ਵੀ ਐਰਕੀ ਜਿਹੜੇ ਆਪਣੇ ਟਰੈਕਟਰ ਵਾ ਉਹ ਟੈਂਕ ਬਣਾ ਕੇ ਲਿਆਵਾਂਗੇ, ਟਾਇਰ ਇਹੋ ਜਿਹੇ ਚਾੜਾਂਗੇ, ਕਿੱਲਾਂ ਦੇ ਉੱਤੋਂ ਦੀ ਲੰਘਾ ਦਾਂਗੇ, ਜੋ ਮਰਜ਼ੀ ਕਰ ਲਾ। ਜੇ ਅਸੀਂ ਫੌਜ ਦੇ ਵਿੱਚ ਰਹਿ ਕੇ ਆਪਣੇ ਹਿੰਦੁਸਤਾਨ ਦੀ ਰਾਖੀ ਕਰ ਸਕਦੇ ਆ, ਪਾਕਿਸਤਾਨ ਨੂੰ ਧੱਕ ਸਕਦੇ ਆ, ਚਾਈਨਾ ਨੂੰ ਧੱਕ ਸਕਦੇ ਆ, ਤੇ modi ਤੂੰ ਕਿਹੜੀ ਬਾਗ ਦੀ ਮੂਲੀ ਆ?
ਕਿੱਲ ਲਾ ਦਿੰਦੇ ਨੇ, ਆਪਾਂ ਦਿੱਲੀ ਦੇ ਬਾਰਡਰ ਤੇ ਦੇਖੇ ਨੇ ਪਹਿਲਾਂ ਕਿਸ ਤਰ੍ਹਾਂ ਲਾਏ ਨੇ, ਕਿਸ ਤਰ੍ਹਾਂ ਉਹਨਾਂ ਨੂੰ ਟਾਇਰ ਕਿੱਦਾਂ ਟਾਇਰ ਪਾਟ ਜਾਣਗੇ।
ਟਾਇਰ ਨਹੀਂ ਪਾੜਦੇ, ਮੈਂ ਤੈਨੂੰ ਦੱਸਣਾ ਨਹੀਂ ਚਾਹੁੰਦਾ, ਪਰ ਫੇਰ ਵੀ ਦੱਸ ਦਿੰਦਾ ਵਾਂ, ਟਾਇਰਾਂ ਤੋਂ ਬਿਨਾਂ ਵੀ ਟਰੈਕਟਰ ਚੜਾ ਦਾਂਗੇ। bhagwant mann ਸਿਆਂ, ਤੂੰ ਆਂਦਾ ਚਾਹੋ ਤੇ ਨਸ਼ਾ ਖਤਮ ਕਰ ਦਾਂਗੇ, ਹੋ ਗਿਆ ਵਾ। ਸਾਡੇ ਘਰ ਘਰ ਸਮੈਕ ਵੇਚ ਰਹੀ ਆ, ਬੱਚੇ ਕੋਲ ਸਾਡਾ ਟੀਕੇ ਲਾ ਲਾ ਕੇ ਮੜੀਆਂ ਨੂੰ ਅਸੀਂ ਚੁੱਕ ਚੁੱਕ ਕੇ ਜਾਣ ਡਏ ਆ। ਜਿੰਨਾ ਬੱਚਾ ਸਾਡੀ ਸੇਵਾ ਕਰਨੀ ਸੀਗੀ, ਉਹਨਾਂ ਦੀਆਂ ਲਾਸ਼ਾਂ ਹੀ ਚੁੱਕ ਕੇ ਮੜੀਆਂ ਨੂੰ ਜਾਣ ਡਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਤੁਹਾਨੂੰ ਇੱਧਰ ਇੱਕ ਤਸਵੀਰ ਦਿਖਾ ਰਿਹਾ, ਕੁਝ ਖੁੰਡ ਪਏ ਨੇ, ਠੰਡ ਦਾ ਟਾਈਮ ਆ। ਸੋ ਇੱਧਰ ਕਿਸਾਨ ਨੇ ਜਿਹੜੇ ਬਜ਼ੁਰਗ ਨੇ ਸਾਡੇ, ਜਿਨ੍ਹਾਂ ਨੂੰ ਜ਼ਿੰਦਗੀ ਦੇ ਬਹੁਤ ਵੱਡੇ ਵੱਡੇ ਤਜਰਬੇ ਨੇ। ਸੋ ਇੱਧਰ ਦੋ ਖੁੰਡ ਪਏ ਨੇ, ਇੱਕ ਖੁੰਡ ਨੂੰ ਅੱਗ ਲਾ ਲਈ, ਖੁੰਡ ਦੇ ਆਲੇ ਦੁਆਲੇ ਬੈਠ ਕੇ ਖੁੰਡ ਚਰਚਾ ਚੱਲ ਰਹੀ ਆ। ਕੀ ਆ ਸਾਰਾ ਮਸਲਾ, ਕੀ ਇੱਥੇ ਚਰਚਾ ਚੱਲ ਰਹੀ ਆ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਹਾ ਜਾ ਰਿਹਾ ਕਿ ਕਿਸਾਨ ਨੇ ਜਿਹੜੇ ਦਿੱਲੀ ਵੱਲ ਫੇਰ ਕੂਚ ਕਰਨਗੇ ਮੰਗਾਂ ਮਨਵਾਉਣ ਦੇ ਲਈ। ਪਹਿਲਾਂ ਵੀ ਦਿੱਲੀ ਦੀਆਂ ਬਰੂਹਾਂ ਤੇ ਜਿਹੜੇ ਧਰਨੇ ਨੇ ਕਿਸਾਨਾਂ ਦੇ ਕਾਫੀ ਲੰਮਾ ਟਾਈਮ ਚੱਲੇ ਨੇ, ਕਹਿੰਦੇ ਸੀਗੇ ਮੰਗਾਂ ਮਨਵਾ ਲਿਆ। ਇਹ ਕਿਸਾਨ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂ ਵਿੰਡਾ ਆ। ਸਾਡੀ ਤਰਨਤਾਰਨ ਦੇ ਜ਼ਿਲ੍ਹਾ ਕੋਰ ਕਮੇਟੀ ਬੈਠੀ ਆ। ਅਸੀਂ ਇਹ ਕਰਕੇ ਅੱਜ ਇੱਥੇ ਆਏ ਆ। ਪਹਿਲੋਂ ਦੋ ਤਰੀਕ ਨੂੰ ਬਹੁਤ ਵੱਡੀ ਮਹਾਂ ਰੈਲੀ ਜੰਡਿਆਲਾ ਗੁਰੂ ਮੰਡੀ ਕੀਤੀ, ਅੱਜ barnala ਮੰਡੀ 'ਚ ਬਹੁਤ ਵੱਡਾ ਇਕੱਠ ਅਸੀਂ ਕਰਾਂਗੇ। ਅਠਾਰਾਂ ਜਥੇਬੰਦੀਆਂ ਕਰਨਗੀਆਂ ਇਕੱਠ। ਇਹ ਇਕੱਠ ਕਿਉਂ ਕਰਨਾ ਪਿਆ? ਜਦੋਂ ਅਸੀਂ ਤੇਰਾਂ ਮਹੀਨੇ ਦਿੱਲੀ ਦੀਆਂ ਸੜਕਾਂ ਅੱਤ ਦੀ ਠੰਡ, ਅੱਤ ਦੀ ਗਰਮੀ ਦੇ ਦੋਨਾਂ ਲੜਿਆ ਹੈਗਾ, ਕਾਲੇ ਕਾਨੂੰਨ ਵਾਪਸ ਕਰਾਏ ਸੀ ਤੇ modi ਮੰਨਿਆ ਹੈਗਾ, ਤੇਈਆਂ ਫਸਲਾਂ ਤੇ ਐਮਐਸਪੀ ਦੀ ਗਰੰਟੀ ਦੇਵਾਂਗੇ। ਲਖੀਮਪੁਰ ਖੀਰੀ 'ਚ ਜਿਹੜਾ ਕਾਂਡ ਹੋਇਆ, ਅਜੇ ਮਿਸ਼ਰੇ ਦਾ ਲੜਕਾ ਜਿਹੜਾ ਜੇਲ੍ਹ 'ਚ ਭੇਜਾਂਗੇ, ਅਜੇ ਮਿਸ਼ਰੇ ਨੂੰ ਜਿਹੜਾ ਵਾ ਜੇਲ੍ਹ 'ਚ ਉਹਨੂੰ ਨਾਲ ਭੇਜਾਂਗੇ। ਇਸੇ ਤਰ੍ਹਾਂ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ ਵਾ, ਉਹਨਾਂ ਨੂੰ ਜਿਹੜਾ ਮੁਆਵਜ਼ਾ ਦੋਨਾਂ, ਉਹਦੇ ਬੱਚਿਆਂ ਨੂੰ ਨੌਕਰੀਆਂ ਦਵਾਉਣੀਆਂ। ਇਸੇ ਤਰ੍ਹਾਂ ਹੋਰ ਸਾਡੇ ਬਹੁਤ ਵੱਡੇ ਮਸਲੇ ਆ ਤੇ ਆਪਣੇ ਤੇਰਾਂ ਫਰਵਰੀ ਨੂੰ ਅਸੀਂ ਐਲਾਨ ਕੀਤਾ ਵੀ ਦਿੱਲੀ ਨੂੰ ਮਾਰਚ ਕਰਾਂਗੇ। modi ਨੂੰ ਦੱਸ ਦੇਣਾ ਚਾਹੁੰਦੇ ਆ, ਉਹ modi ਤੋਂ ਕਿਹੜੇ ਬਾਗ ਦੀ ਮੂਲੀਆਂ, ਤੇਰੀਆਂ ਜੜ੍ਹਾਂ ਪੁੱਟ ਦਾਂਗੇ। ਆਪਣੀ ਸੀਆਰਪੀ ਫੌਜ ਜਿੰਨੀ ਲਾਉਣੀ ਲਾ ਲਾ, ਸਾਨੂੰ ਰੋਕ ਨਹੀਂ। ਜੇ ਤੇਰੇ ਚ ਹਿੰਮਤ ਵਾ ਤੇ ਅਸੀਂ ਤੇਰੇ ਦਿੱਲੀ ਨੂੰ ਘੇਰਾ ਪਾ ਕੇ ਦਿਖਾਵਾਂਗੇ। ਜੇ ਕਿਤੇ ਦਿੱਲੀ ਨੂੰ ਹੱਥ ਪੈ ਗਿਆ ਤੇ modi ਦੀਆਂ ਜੜ੍ਹਾਂ ਪੁੱਟ ਦਾਂਗੇ। ਐਰਕੀ
ਪਹਿਲਾਂ ਵੀ ਜੜਾਂ ਪੁੱਟਣ ਦੀ ਗੱਲ ਕਹਿੰਦੇ ਸੀਗੇ ਜੀ, ਜੜਾਂ ਰਹਿ ਗਈਆਂ ਪੁੱਟਣੋਂ। ਪਹਿਲਾਂ ਵੀ ਕਹਿੰਦੇ ਸੀਗੇ ਜੜਾਂ ਪੁੱਟਣੀਆਂ ਨੇ,
ਥੋੜੀਆਂ ਰਹਿ ਗਈਆਂ, ਇਹ ਮੁੱਕਰ ਗਿਆ ਹੈਗਾ।
ਫੇਰ ਫੁੱਟ ਆਈਆਂ ਉਹ,
ਹਾਂ ਹਾਂ, ਫੇਰ ਫੁੱਟ ਆਈਆਂ, ਪਰ ਹੁਣ ਇਹੋ ਜਿਹੀਆਂ ਪੁੱਟਾਂਗੇ, ਨਾਲ ਤੇਜ਼ਾਬ ਪਾ ਕੇ ਆਵਾਂਗੇ।
ਤੇਜ਼ਾਬ ਵੀ ਪਾਉਣਾ ਜੀ, ਤੇਜ਼ਾਬ ਨਾਲ ਲੈ ਕੇ ਜਾਣਾ।
ਬਿਲਕੁਲ ਬਿਲਕੁਲ ਪਊਗਾ। ਛੇ ਮਹੀਨਿਆਂ ਦਾ ਰਾਸ਼ਨ ਨਾਲ ਲੈ ਕੇ ਜਾਵਾਂਗੇ, ਕਿਉਂਕਿ ਆਪਣੇ ਹੱਕ ਲੈਣ ਵਾਸਤੇ ਸਾਡੇ ਗੁਰੂਆਂ ਨੇ ਆਪਣਾ ਪਰਿਵਾਰ ਵਾਰਤਾ ਹੈਗਾ, ਆਪਣੇ ਸਾਰੇ ਜੀਵ ਵਾਰਤੇ ਹੈਗੇ। ਉਹਨਾਂ ਦੀ ਲੜਾਈ ਜਿਹੜੀ ਆਪਣੇ ਹੱਕਾਂ ਦੀ ਅਸੀਂ ਲੜ ਰਹੇ ਆ।
ਲੋਕ ਤਾਂ ਕਹਿ ਰਹੇ ਨੇ ਕਿ ਜਿੱਦਾਂ ਰਾਜਨੀਤਿਕ ਆਗੂ ਰੈਲੀਆਂ ਕਰਦੇ ਨੇ ਵੋਟਾਂ ਦੇ ਟਾਈਮ 'ਚ, ਤੇ ਕਿਸਾਨ ਵੀ ਰੈਲੀਆਂ ਮਹਾ ਪੰਚਾਇਤਾਂ ਕਰੀ ਜਾਂਦੇ ਨੇ, ਇਕੱਠ ਦਿਖਾਈ ਜਾਂਦੇ ਨੇ, ਕਿਤੇ ਵੋਟਾਂ ਵੋਟਾਂ ਵਾਲਾ ਸਿਸਟਮ ਤਾਂ ਨਹੀਂ ਹੈਗਾ ਜੀ? ਲੋਕ ਇਹ ਕਮੈਂਟ ਕਰਦੇ ਨੇ।
ਕਮੈਂਟ ਜਿਹੜੇ ਕਰਦੇ ਆ ਨਾ, ਜਿਹੜੇ ਰਾਜਨੀਤੀ ਜਿਨ੍ਹਾਂ ਨੇ ਐਮਐਲਏ ਬਣਨਾ ਹੈ, ਜਿਨ੍ਹਾਂ ਨੇ ਮੁੱਖ ਮੰਤਰੀ ਬਣਨਾ ਹੈਗਾ, ਉਹ ਇਹਨਾਂ ਅਠਾਰਾਂ ਜਥੇਬੰਦੀਆਂ 'ਚ ਨਹੀਂ ਹੈਗੇ, ਉਹ ਬਹੁਤ ਪਿੱਛੇ ਰਹਿ ਗਏ ਆ। ਇਹ ਰਾਜਨੀਤਿਕ ਤੋਂ ਪਿੱਛੇ ਆ ਜਥੇਬੰਦੀਆਂ। ਕੋਈ ਇਹਨਾਂ 'ਚ ਮੈਂਬਰ ਨਹੀਂ ਬਣਦਾ, ਕੋਈ ਸਰਪੰਚ ਨਹੀਂ ਬਣਦਾ, ਕੋਈ ਐਮਐਲਏ ਨਹੀਂ ਬਣਦਾ, ਕੋਈ ਮੁੱਖ ਮੰਤਰੀ ਨਹੀਂ ਬਣਦਾ। ਲੋਕਾਂ ਦੀ ਲੜਾਈ ਲੜ ਰਹੇ ਆ ਤੇ ਸਿੱਖਾਂ ਆਪਣੇ ਮਸਲਿਆਂ ਦੀ ਲੜਾਈ ਲੜਨ ਡਏ, ਆਪਣੀ ਖੇਤੀ ਦੀ ਲੜਾਈ ਲੜਨ ਡਏ ਆ। ਤੇ ਲੜਾਈ ਇਹ ਨਹੀਂ ਵੀ ਕਦੇ ਸਰਕਾਰ ਤੋਂ ਡਰਦੇ ਲੜਦੇ ਆ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦੇ ਆ, ਅਸੀਂ ਆਪਣੀ ਜਾਨ ਵੀ ਦੇਣ ਨੂੰ ਤਿਆਰ ਵਾਂ, ਪਰ modi ਦਾ ਜੜਾ ਪੁੱਟਦਾ ਗਿਆ, ਆਪਣੇ ਹੱਕ ਲੈ ਕੇ ਫੇਰ ਦਿੱਲੀੋਂ ਮੁੜਾਂਗੇ।
ਪਹਿਲਾਂ ਵੀ ਜੀ ਕਹਿ ਰਹੇ ਸੀਗੇ ਅਸੀਂ ਆਪਣੇ ਹੱਕ ਲੈ ਕੇ ਜਾਣਾ, ਘਾਟ ਕੀ ਰਹਿ ਗਈ? ਪਹਿਲਾਂ modi ਦੀਆਂ ਗੱਲਾਂ 'ਚ ਆ ਗਏ ਸੀਗੇ, ਉਹਨੇ ਵਿਸ਼ਵਾਸ 'ਚ ਲੈ ਲਿਆ ਸੀਗਾ ਜਿਹੜਾ ਵਾਪਸ ਆ ਗਏ ਸੀ।
ਨਹੀਂ, modi ਗਲਤੀ ਮੰਨ ਗਿਆ, ਕਹਿੰਦਾ ਮੈਂ ਜੱਟਾਂ ਨੂੰ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮੈਂ ਕਾਲੇ ਕਾਨੂੰਨ ਵਾਪਸ ਲੈਂਦਾ ਵਾਂ। ਤੇ ਅਸੀਂ ਵੀ ਉਹਨਾਂ ਤੇ ਯਕੀਨ ਕਰ ਲਿਆ, ਚਲੋ ਇਹਨੂੰ ਮੌਕਾ ਦੇ ਦਿਓ ਇੱਕ ਵਾਰੀ, ਪਰ ਸਾਨੂੰ ਨਹੀਂ ਪਤਾ ਵੀ ਇਹੋ ਜਿਹਾ ਨਿਕਲਣਾ, ਇਹੋ ਜਿਹਾ ਜਿਹੜਾ ਗੱਦਾਰ ਨਿਕਲਣਾ ਵਾ। ਅਸੀਂ ਅਮਿਤ ਸ਼ਾਹ ਨੂੰ ਦੱਸਦੇ ਆ, ਹੋਰ ਜਿਹੜਾ ਇਹਨਾਂ ਦੇ ਲੀਡਰ ਵਾ, ਜੇ modi ਭਾਜਪਾ ਨੂੰ ਅਸੀਂ ਦੱਸਦੇ ਆ, ਇਹਨੂੰ ਸਮਝਾ ਲਓ, ਹੁਣ ਟਾਈਮ ਥੋੜਾ ਰਹਿ ਗਿਆ ਵਾ। ਜਾਂ ਇਹਦੇ ਸਮੁੰਦਰ ਦੇ ਵਿੱਚ ਮਗਰ ਮਗਰੋਂ ਹੱਥ ਪਾਉਣਾ ਹੋਵੇ ਨਾ ਤੇ ਬੜਾ ਮੁਸ਼ਕਲ ਹੋ ਜਾਂਦਾ ਵਾ। ਹੁਣ ਮਗਰਮੱਛ ਬਾਹਰ ਆਇਆ ਵਾ, ਇਹਦੀ ਧੌਣ ਤੇ ਚੜ ਜਾ, ਕਿਉਂਕਿ ਉੱਪਰ ਇਲੈਕਸ਼ਨ ਆਈ ਪਈ ਆ।
ਹੂੰ ਹੋਰ ਵੀ ਬਾਪੂ ਜੀ ਨੇ। ਹਾਂਜੀ, ਕੀ ਨਾਮ ਹੈ ਜੀ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੈਂ ਸਤਨਾਮ ਸਿੰਘ ਮਾਨੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ, ਸੂਬਾ ਕੋਰ ਕਮੇਟੀ ਦਾ ਮੈਂਬਰ ਜੀ।
ਹੂੰ ਸਾਰੇ ਮਾਝੇ ਦੇ ਮਝੈਲ ਨੇ ਜੀ।
ਹਾਂਜੀ, ਮਾਝੇ ਦੇ ਮਝੈਲ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਸੈਂਟਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨੀ ਨੂੰ ਤੇ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ ਹੈ, ਪਰ ਕਿਸਾਨ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਇਹ ਨੁਕਸਾਨ ਕਰ ਰਹੇ ਨੇ ਦੇਸ਼ ਨੂੰ ਬਹੁਤ ਜ਼ਿਆਦਾ, ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਹੈ। ਕਿਹੜੀਆਂ ਨੀਤੀਆਂ ਨੇ ਜੀ ਜਿਨ੍ਹਾਂ ਗੱਲ ਨੁਕਸਾਨ ਹੋ ਰਿਹਾ ਹੈ?
ਵੇਖੋ ਜੀ, ਸਰਕਾਰਾਂ ਜਿਹੜੀਆਂ ਭੰਡੀ ਪ੍ਰਚਾਰ ਕਰ ਰਹੀਆਂ ਵਾ, ਗਲਤ ਕਰ ਰਹੀਆਂ। ਇੱਕ ਕਿਸਾਨ ਹੀ ਆ ਜਿਹੜਾ ਦੇਸ਼ ਦੀ ਰੀੜ੍ਹ ਦੀ ਹੱਡੀ ਆ। ਜਿਹੜੀ ਕਿਸਾਨ ਨੇ ਫਸਲ ਪੈਦਾ ਕਰਨੀ ਆ, ਜੋ ਪੈਦਾ ਕਰਨਾ ਵਾ, ਉਹਦੇ ਉੱਤੋਂ ਅੱਸੀ ਪਰਸੈਂਟ ਲੋਕਾਂ ਨੂੰ ਰੁਜ਼ਗਾਰ ਮਿਲਣਾ ਵਾ, ਅੱਸੀ ਪਰਸੈਂਟ ਲੋਕਾਂ ਦੇ ਘਰ ਰੋਟੀ ਜਾਣੀ ਆ। ਜਿਹੜਾ ਕਿਸਾਨ ਫਸਲ ਪੈਦਾ ਕਰਦਾ ਵਾ, ਕਿਸਾਨ ਦੇ ਸਿਰ ਤੇ ਉੱਤੇ ਹੀ ਜਿਹੜਾ ਵਾ ਦੇਸ਼ ਚੱਲਦਾ ਵਾ। ਕਿਸਾਨ ਜੇ ਅੱਜ ਕਿਸਾਨ ਮਾਰਿਆ ਜਾਂਦਾ, ਜੋ ਕਿਸਾਨ ਦੇ ਹਾਲਾਤ ਇਹਨਾਂ ਸਰਕਾਰਾਂ ਨੇ ਕਰਕੇ ਰੱਖ ਦਿੱਤੀ ਆ, ਤੇ ਦੇਸ਼ ਕਿਹੜੇ ਕਾਹਦੇ ਆਸਰੇ ਚੱਲੂਗਾ ਦੱਸੋ? ਦੇਸ਼ ਕਿਸ ਤਰ੍ਹਾਂ ਚੱਲੂਗਾ? ਜਿਹੜੀ ਜਿੰਨੀ ਅਰਥ ਵਿਵਸਥਾ ਵਾ ਸਾਰੀ ਹੀ ਡਾਮਾਡੋਲ ਖਤਰੇ ਦੇ ਵਿੱਚ ਪਈ ਹੋਈ ਆ, ਕਿਉਂਕਿ ਸਰਕਾਰਾਂ ਜਿਹੜੀਆਂ ਵਾ ਕਿਸਾਨ ਨੂੰ ਮਾਰਨ ਤੇ ਤੁਲੀਆਂ ਹੋਈਆਂ ਵਾ, ਕਿਸਾਨ ਨੂੰ ਜਿਹੜਾ ਵਾ ਖਤਮ ਕਰਨ ਤੇ ਤੁਲੀਆਂ ਹੋਈਆਂ। ਪਰ ਇੱਕ ਕਿਸਾਨ ਹੀ ਆ ਜਿਹੜਾ ਲਗਾਤਾਰ ਆਪਦੀ ਜਿੰਦ ਜਾਨ ਲਾ ਕੇ, ਆਪਦਾ ਪੂਰਾ ਜਿਹੜਾ ਤਨ ਲਾ ਕੇ, ਆਪ ਕਰਜ਼ੇ ਦੇ ਵਿੱਚ ਝੁਕਿਆ ਪਿਆ ਵਾ ਤੇ ਜਿਹੜਾ ਵਾ ਦੇਸ਼ ਨੂੰ ਜਿਹੜਾ ਵਾ ਕੇਂਦਰੀ ਪੂਲ ਦੇ ਵਿੱਚ ਸੱਠ ਪਰਸੈਂਟ ਅਨਾਜ ਪੈਦਾ ਕਰਕੇ ਪਾ ਰਿਹਾ ਵਾ।
ਬਹੁਤ ਸਾਰੀਆਂ ਸਰਕਾਰਾਂ, ਪੰਜਾਬ ਦੇ ਮੁੱਖ ਮੰਤਰੀ ਵੀ ਕਹਿੰਦੇ ਨੇ ਤੇ ਹੋਰ ਵੀ ਸਾਡੇ ਜਿਹੜੇ ਸੈਂਟਰ ਦੇ ਮੰਤਰੀ ਨੇ ਉਹ ਵੀ ਕਹਿੰਦੇ ਨੇ ਕਿ ਜੇ ਕੋਈ ਮਸਲਾ ਹੈ ਬੈਠ ਕੇ ਹੱਲ ਹੋ ਸਕਦਾ, ਸੜਕਾਂ ਰੋਕਣ ਨਾਲ ਤਾਂ ਇਹਦਾ ਕੋਈ ਹੱਲ ਨਹੀਂ।
ਵੇਖੋ ਜੀ, ਸੜਕਾਂ ਰੋਕਣੀਆਂ ਕੋਈ ਸ਼ੌਂਕ ਨਹੀਂ ਗਾ, ਧਰਨੇ ਲਾਉਣੇ ਕੋਈ ਸ਼ੌਂਕ ਨਹੀਂ, ਪਰ ਇਹ ਸਰਕਾਰਾਂ ਸੁਣਦੀਆਂ ਕਿੱਥੇ ਆ? ਦਿੱਲੀ ਜਿਹੜਾ ਵਾ ਤੇਰਾਂ ਮਹੀਨੇ ਅੰਦੋਲਨ ਚੱਲਿਆ ਤੇ ਤੇਰਾਂ ਮਹੀਨਿਆਂ ਬਾਅਦ ਜਿਹੜਾ ਵਾ modi ਦੀ ਸਰਕਾਰ ਮੰਨੀ ਵੀ ਜਿਹੜੇ ਖੇਤੀ ਕਾਨੂੰਨ ਵਾਪਸ ਲੈਣੇ। ਪਹਿਲੋਂ ਤੇ ਸਾਰਿਆਂ ਨੂੰ ਕਹਿੰਦੇ ਰਹੇ ਵੀ ਜਿੱਡੇ ਵਧੀਆ ਖੇਤੀ ਕਾਨੂੰਨ ਆ, ਕਿਸਾਨਾਂ ਦੀ ਜਿਹੜੀ ਫਸਲ ਦੀ ਜਿਹੜੀ ਜਿਹੜੀ ਆਮਦਨ ਦੁੱਗਣੀ ਹੋ ਜਾਊਗੀ, ਜਿਹੜਾ ਸਾਰਾ ਦੇਸ਼ ਖੁਸ਼ਹਾਲ ਹੋ ਜਾਊਗਾ। ਪਰ ਮੁੜ ਕੇ ਇਹਨਾਂ ਨੂੰ ਮੰਨਣ ਦੀ ਕੀ ਲੋੜ ਪਈ ਜੇ ਗਲਤ ਹੀ? ਫਿਰ ਕਿਹਾ ਵੀ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ, ਅਸੀਂ ਕਿਸਾਨਾਂ ਨੂੰ ਸਹੀ ਤਰੀਕੇ ਨਾਲ ਦੱਸ ਨਹੀਂ ਸਕੇ, ਪਰ ਹੈ ਹੀ ਗਲਤ ਹੀ ਸਾਰਾ ਕੁਝ, ਕਿਉਂਕਿ ਮਜਬੂਰੀ ਬਣ ਗਈ ਆ, ਮਜਬੂਰੀ ਵਸ ਜਿਹੜਾ ਧਰਨੇ ਮੁਜ਼ਾਹਰੇ ਕਰਨੇ ਪੈਂਦੇ, ਕੋਈ ਸ਼ੌਂਕ ਨਹੀਂ ਹੈਗਾ। ਆ bhagwant mann ਦੀ ਸਰਕਾਰ ਕਹਿੰਦੀ ਸੀ ਵੀ ਕਿਸੇ ਕਿਸਾਨ ਨੂੰ ਕਿਸੇ ਵੀ ਜਿਹੜਾ ਵਾ ਨਾਗਰਿਕ ਆ ਉਹਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ। ਜੇ ਕਿਤੇ ਲੋੜ ਪੈਂਦੀ ਆ ਕਿਸੇ ਵੀ ਚੀਜ਼ ਦੀ ਤੇ ਮੇਰੇ ਬੂਹਿਆਂ ਅਗਾੜੀ ਆਓ, ਮੇਰੇ ਦਫ਼ਤਰਾਂ ਅਗਾੜੀ ਆਓ। ਲਗਾਤਾਰ ਮਹੀਨਾ ਮਹੀਨਾ ਇਹਨਾਂ ਦੇ ਬੂਹਿਆਂ ਅਗਾੜੀ ਬੈਠੇ ਨੇ, ਕਿਤੇ ਸੁਣੀ ਨਹੀਂ ਗਈ। ਆਹ ਦਫ਼ਤਰਾਂ ਦੇ ਬੂਹਿਆਂ ਅਗਾੜੀ ਪਿਛਲੇ ਸਾਲ ਸਾਡੀ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਜਿਹੜਾ ਵਾ ਇਕਵੰਜਾ ਦਿਨ ਮੋਰਚੇ ਲਾ ਕੇ ਬੈਠੇ ਰਹੇ, ਕੋਈ ਸੜਕ ਨਹੀਂ ਰੋਕੀ, ਕੋਈ ਦਫ਼ਤਰ ਦਾ ਘਿਰਾਓ ਨਹੀਂ ਕੀਤਾ, ਕਿਸੇ ਸੁਣੀ ਨਹੀਂ ਬਾਤ। ਪਰ ਮਜਬੂਰੀ ਵਸ ਧਰਨੇ ਲਾਉਣੇ ਪੈਂਦੇ ਆ, ਮੁਜ਼ਾਹਰੇ ਕਰਨੇ ਪੈਂਦੇ ਆ, ਮਜਬੂਰ ਮਜਬੂਰੀ ਵਸ ਜਿਹੜਾ ਵਾ ਇਹ ਸਰਕਾਰਾਂ ਨੂੰ ਜਿਹੜਾ ਵਾ ਇਹ ਆਵਾਜ਼ ਆਪਦੀ ਦੱਸਣੀ ਪੈਂਦੀ ਆ। ਪਰ ਇੱਕੋ ਇੱਕ ਰਾਹ ਹੀ ਹੋਰ ਕੋਈ ਰਾਹ ਹੀ ਨਹੀਂ ਹੈਗਾ, ਕਰੀਏ ਕੀ ਦੱਸੋ? ਕਿਉਂਕਿ ਵੋਟ ਪਾ ਕੇ ਵੇਖ ਲਿਆ, ਬਦਲਾਅ ਲਿਆ ਕੇ ਵੇਖ ਲਿਆ, ਸੰਤਾਲੀ ਤੋਂ ਬਾਅਦ ਜੋ ਦੇਸ਼ ਆਜ਼ਾਦ ਹੋਇਆ ਵਾ, ਲਗਾਤਾਰ ਸਮੇਂ-ਸਮੇਂ ਤੇ ਸਰਕਾਰਾਂ ਬਦਲਦੀਆਂ ਆਈਆਂ, ਕੋਈ ਵੀ ਸਰਕਾਰ ਜਿਹੜੀ ਆਈ ਆ ਉਹਨੇ ਆਣ ਕੇ ਜਿਹੜਾ ਵਾਅਦਾ ਕੀਤਾ ਉਹ ਤੋਂ ਬਿਲਕੁਲ ਉਲਟ ਚੱਲੀ ਆ ਤੇ ਮਜਬੂਰੀ ਬਣ ਗਈ ਆ, ਮਜਬੂਰੀ ਵਸ ਸਾਰਾ ਕੁਝ ਕਰਨਾ ਪੈ ਰਿਹਾ ਵਾ। ਆ ਮਜਬੂਰੀ ਵਸ ਐਡੇ ਵੱਡੇ ਵੱਡੇ ਇਕੱਠ ਕਰਕੇ ਤੇ ਆਉਣ ਵਾਲਾ ਜਿਹੜਾ ਬਿਗਲ ਆ ਤੇਰਾਂ ਫਰਵਰੀ ਜਿਹੜਾ ਦਿੱਲੀ ਦਾ ਵਜਾਇਆ ਗਿਆ ਵਾ, ਉਹਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਆ। ਇਹ ਆ ਜੀ।
ਜੀ ਜੀ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਾ ਜੀ ਕਿਹਾ ਜਾ ਰਿਹਾ। ਪਹਿਲਾਂ ਤਾਂ ਚਲੋ ਕਿਸਾਨ ਵੀ ਕਹਿ ਰਹੇ ਸੀਗੇ, ਬਹੁਤ ਨਾਲ ਗੱਲ ਕੀਤੀ ਆ, ਕਹਿੰਦੇ ਉਸ ਟਾਈਮ ਸਾਨੂੰ ਤਜਰਬਾ ਨਹੀਂ ਸੀਗਾ, ਪਰ ਹੁਣ ਤਜਰਬਾ ਆ ਗਿਆ ਏ, ਅਸੀਂ ਜੜ੍ਹਾਂ ਹਿਲਾ ਦੇਣੀਆਂ ਨੇ ਸੈਂਟਰ ਦੀਆਂ। ਪਰ ਦਿੱਲੀ ਤੱਕ ਜਾਣ ਲਈ ਜਿਸ ਤਰ੍ਹਾਂ ਪਹਿਲਾਂ ਸੰਘਰਸ਼ ਕੀਤੇ ਨੇ, ਤੇ ਹੁਣ ਤਾਂ ਬੈਰੀਗੇਟਿੰਗ ਲਾ ਦਿੰਦੇ ਨੇ ਜੀ, ਕੰਕਰੀਟ ਦੀਆਂ ਦੀਵਾਰਾਂ ਕਰ ਦਿੰਦੇ ਨੇ, ਹੁਣ ਕਿਸ ਤਰ੍ਹਾਂ ਦਿੱਲੀ ਪਹੁੰਚेंगे ਉਹ?
ਇਸੇ ਕਰਕੇ ਚੇਤਾਵਨੀ ਪਹਿਲਾਂ ਦੇ ਦਿੱਤੀ ਆ ਵੀ ਅਸੀਂ ਆਪਣੀ ਤਿਆਰੀ ਕਰਨਾ ਕਿਸਾਨ ਮਜ਼ਦੂਰ ਆ, ਤੇ modi ਸਾਹਿਬ ਤੂੰ ਵੀ ਤਿਆਰੀ ਕਰ ਲਾ, ਕੱਲ ਨੂੰ ਇਹ ਨਾ ਕਿ ਮੇਰੀ ਤਿਆਰੀ ਨਹੀਂ। ਜਿਹੜੀਆਂ ਸੜਕਾਂ ਪੁੱਟਣੀਆਂ ਪੁੱਟ ਲਾ, ਜਿਹੜੇ ਕਿੱਲ ਠੋਕਣੇ ਠੋਕ ਲਾ। ਅਸੀਂ ਵੀ ਐਰਕੀ ਜਿਹੜੇ ਆਪਣੇ ਟਰੈਕਟਰ ਵਾ ਉਹ ਟੈਂਕ ਬਣਾ ਕੇ ਲਿਆਵਾਂਗੇ, ਟਾਇਰ ਇਹੋ ਜਿਹੇ ਚਾੜਾਂਗੇ, ਕਿੱਲਾਂ ਦੇ ਉੱਤੋਂ ਦੀ ਲੰਘਾ ਦਾਂਗੇ, ਜੋ ਮਰਜ਼ੀ ਕਰ ਲਾ। ਜੇ ਅਸੀਂ ਫੌਜ ਦੇ ਵਿੱਚ ਰਹਿ ਕੇ ਆਪਣੇ ਹਿੰਦੁਸਤਾਨ ਦੀ ਰਾਖੀ ਕਰ ਸਕਦੇ ਆ, ਪਾਕਿਸਤਾਨ ਨੂੰ ਧੱਕ ਸਕਦੇ, ਚਾਈਨਾ ਨੂੰ ਧੱਕ ਸਕਦੇ ਆ, ਤੇ modi ਤੂੰ ਕਿਹੜੀ ਬਾਗ ਦੀ ਮੂਲੀ ਆ? ਅਸੀਂ ਕਹਿੰਦੇ ਕਰ ਲਾ ਤਿਆਰ। ਜਦੋਂ ਅਸੀਂ ਕਹਿ ਤਾ ਯਾਰ ਅਸੀਂ ਮਰਨ ਵਾਸਤੇ ਤਿਆਰ ਆ, ਖੂਨ ਦੇਣ ਵਾਸਤੇ ਤਿਆਰ ਵਾ, ਫੇਰ ਜੋ ਮਰਜ਼ੀ ਸਾਡੇ ਅੱਗੇ ਲਾ ਦੇ, ਧੱਕ ਦਾਂਗੇ ਸਭ ਕੁਛ ਔਰ ਦਿੱਲੀ ਤੇ ਕਬਜ਼ਾ ਕਰਕੇ ਦਿਖਾਵਾਂਗੇ।
ਟਾਇਰਾਂ ਦਾ ਕਿੱਦਾਂ ਸਿਸਟਮ ਹੋਊਗਾ ਜੀ? ਨੁਕੀਲੇ ਜਿਹੜੇ ਕਿੱਲ ਲਾ ਦਿੰਦੇ ਨੇ, ਆਪਾਂ ਦਿੱਲੀ ਦੇ ਬਾਰਡਰ ਤੇ ਦੇਖੇ ਨੇ ਪਹਿਲਾਂ ਕਿਸ ਤਰ੍ਹਾਂ ਲਾਏ ਨੇ, ਕਿਸ ਤਰ੍ਹਾਂ ਉਹਨਾਂ ਨੂੰ ਟਾਇਰ ਕਿੱਦਾਂ ਟਾਇਰ ਪਾਟ ਜਾਣਗੇ?
ਟਾਇਰ ਨਹੀਂ ਪਾੜਦੇ, ਮੈਂ ਤੈਨੂੰ ਦੱਸਣਾ ਨਹੀਂ ਚਾਹੁੰਦਾ ਪਰ ਫੇਰ ਵੀ ਦੱਸ ਦਿੰਦਾ ਵਾਂ, ਟਾਇਰਾਂ ਤੋਂ ਬਿਨਾਂ ਵੀ ਟਰੈਕਟਰ ਚੜਾ ਦਾਂਗੇ, ਰਿਮਾਂ ਤੇ ਲੈ ਜਾਂਗੇ, ਰਿਮਾਂ ਤੇ ਲੈ ਜਾਂਗੇ।
ਟਾਇਰਾਂ ਤੋਂ ਬਿਨ।
ਸਾਡੇ ਕੋਲ ਟਾਇਰ ਲੋਹੇ ਦੇ ਵੀ ਹੈਗੇ ਆ, ਇਹ ਨਹੀਂ ਰਬੜ ਦੇ ਚਲਾਉਣੇ ਜਾਣਦੇ ਆ। ਟੈਂਕ ਬਣਾ ਦਾਂਗੇ ਉਹਨਾਂ ਦੇ, ਉਹਨਾਂ ਦੇ ਮਾਲਾ ਚਲਾ ਦਾਂਗੇ ਤੇ ਲਾ ਲੈ ਆਪਣਾ ਜ਼ੋਰ ਜਿੱਥੋਂ ਤੱਕ ਲਾਉਣਾ ਵਾ। ਤੇ ਮੈਂ ਇਹ ਵੀ bhagwant mann ਨੂੰ ਦੱਸਣਾ ਚਾਹੁੰਦਾ, bhagwant mann ਸਿਆਂ ਤੂੰ ਆਂਦਾ ਚਾਹੋ ਤੇ ਨਸ਼ਾ ਖਤਮ ਕਰ ਦਾਂਗੇ, ਹੋ ਗਿਆ ਵਾ? ਸਾਡੇ ਘਰ ਘਰ ਸਮੈਕ ਵੇਚ ਰਹੀ ਆ, ਬੱਚੇ ਕੋਲ ਸਾਡਾ ਟੀਕੇ ਲਾ ਲਾ ਕੇ ਮੜੀਆਂ ਨੂੰ ਅਸੀਂ ਚੁੱਕ ਚੁੱਕ ਕੇ ਜਾਣ ਡਏ ਆ। ਜਿੰਨਾ ਬੱਚਾ ਸਾਡੀ ਸੇਵਾ ਕਰਨੀ ਸੀਗੀ ਉਹਨਾਂ ਦੀਆਂ ਲਾਸ਼ਾਂ ਹੀ ਚੁੱਕ ਕੇ ਮੜੀਆਂ ਨੂੰ ਜਾਣ ਡਏ ਆ। ਆਹ ਹਾਲਾਤ ਇਹਨਾਂ ਦੇ ਗੌਰਮੈਂਟਾਂ ਦੇ।
ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਵੀਡੀਓਆਂ ਬਣਾਉਂਦੇ ਨੇ ਜੀ, ਕਹਿੰਦੇ ਕਿਸਾਨਾਂ ਨੂੰ ਪਤਾ ਨਹੀਂ ਕੀ ਦਿੱਕਤ ਆ, ਕਦੇ ਮਜ਼ਦੂਰ ਧਰਨਾ ਨਹੀਂ ਲਾਉਂਦਾ, ਕਦੇ ਦਿਹਾੜੀਦਾਰ ਧਰਨਾ ਨਹੀਂ ਲਾਉਂਦਾ। ਇਹ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਇੰਨੀ ਇੰਨੀ ਆਮਦਨਾਂ, ਇੰਨੀ ਇੰਨੀਆਂ ਜ਼ਮੀਨਾਂ ਨੇ, ਇਹ ਤੀਏ ਦਿਨ ਧਰਨਾ ਲਾ ਕੇ ਬੈਠ ਜਾਂਦੇ ਨੇ। ਇਦਾਂ ਦੀਆਂ ਵੀਡੀਓ ਵੀ ਬਹੁਤ ਆਉਂਦੀਆਂ ਨੇ ਜੀ, ਤੁਸੀਂ ਦੇਖੀਆਂ ਹੋਣੀਆਂ।
ਸਾਰੇ ਲਾਉਂਦੇ ਧਰਨਾ, ਸਾਡੇ 'ਚ ਮਜ਼ਦੂਰ ਵੀ ਹੈਗੇ ਆ, ਤਾਂ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ। ਮਜ਼ਦੂਰ ਵੀ ਆ, ਦੁਕਾਨਦਾਰ ਵੀ ਆ, ਡਾਕਟਰ ਵੀ ਆ। ਬਾਕੀ ਇਹ ਗੱਲ ਵਾ, ਕਹਿੰਦੇ ਹੁੰਦੇ ਨਾ ਜੇ ਝੋਟਾ ਮਰ ਗਿਆ ਚਮਜੂਆਂ ਮਰ ਜਾਣੀਆਂ, ਜੇ ਕਿਸਾਨ ਮਰ ਗਿਆ ਨਾ ਤੇ ਸਾਰੇ ਜਿਹੜੇ ਉਹ ਖਤਮ ਹੋ ਜਾਣੇ ਆ ਦਾਇਰੇ। ਜਿੰਨੇ ਦਾਇਰੇ ਉਹ ਕਿਸਾਨ ਤੇ ਚੱਲਦੇ ਆ, ਇਹ ਨਹੀਂ ਵੀ ਆਪਣੇ ਦੂਜੇ ਚੱਲਦੇ ਆ ਆਪਾਂ ਕਾਰਪੋਰੇਟ ਘਰਾਣਿਆਂ ਤੇ। ਅੰਬਾਨੀ ਅਡਾਨੀ ਉਹਨਾਂ ਨੇ ਨਹੀਂ ਰਾਸ਼ਨ ਦੇਣਾ। ਉਹ ਅਸੀਂ ਲੋਕ ਆ ਜਿਹੜੇ ਆਪਣੀ ਕਮਾਈ ਕਰਕੇ, ਮਿਹਨਤ ਕਰਕੇ ਹਿੰਦੁਸਤਾਨ ਦਾ ਰਾਸ਼ਨ ਪੂਰਾ ਕਰਨ ਡਏ ਆ। ਇਹੋ ਸਰਕਾਰਾਂ ਠੂਲਾ ਫੜ ਕੇ ਤੇ ਬਾਹਰਲੇ ਮੁਲਕਾਂ 'ਚ ਮੰਗਣ ਜਾਂਦੀਆਂ ਹੈਗੀਆਂ। ਅੱਜ ਇਹਨਾਂ ਨੂੰ ਚੇਤਾ ਆ ਗਿਆ ਅੰਬਾਨੀ ਅਡਾਨੀ ਉਹਨਾਂ ਦਾ।
ਅੱਜ ਫਿਰ ਇੱਥੇ ਸਾਰੇ ਮਾਝੇ ਦੇ ਮਝੈਲ ਇਕੱਠੇ ਹੋਏ ਨੇ ਜੀ, ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ, ਕਿਸ ਤਰ੍ਹਾਂ ਦੀ ਰੂਪਰੇਖਾ ਹੈ, ਕਿਸ ਤਰ੍ਹਾਂ ਦੇ ਜਿਹੜੇ ਅੱਗੇ ਪਲਾਨ ਨੇ ਉਹ ਘੜ ਰਹੇ ਹੋ ਬੈਠ ਕੇ, ਕੀ ਚਰਚਾ ਚੱਲ ਰਹੀ ਹੈ?
ਚਰਚਾ ਇਹੋ ਚੱਲਣ ਡਈ ਆ ਵੀ modi ਨੂੰ ਕਿਸ ਤਰ੍ਹਾਂ ਘੇਰਨਾ, ਤੇਰਾਂ ਤਰੀਕ ਦੀ ਕਿਸ ਤਰ੍ਹਾਂ ਤਿਆਰੀ ਕਰਨੀ ਆ। ਆ ਮਾਝੇ ਦਾ ਥੋੜਾ ਕਰੀਮ ਜਿਹੜੀ ਆਈ ਆ, ਅਜੇ ਬਹੁਤ ਵੱਡੇ ਟਰਾਲੇ ਆਉਣ ਡੇ ਆ, ਬੱਸਾਂ ਆਉਣ ਡੀਆਂ ਵਾ, ਬਹੁਤ ਵੱਡੇ ਕਾਫਲੇ ਸਾਡੇ ਆਉਣ ਡੇ ਆ।
ਟਰਾਲੇ ਭਰ ਭਰ ਪਹੁੰਚ ਰਹੇ ਨੇ
ਹਾਂਜੀ ਹਾਂਜੀ, ਆਪਣਾ ਜਲੰਧਰੋਂ, ਫਿਰੋਜ਼ਪੁਰੋਂ, ਮੋਗਿਓਂ ਸਭ ਸਾਡੇ ਆਉਣ ਡੇ ਆ। ਇੱਥੇ ਵੇਖਿਓ ਇੱਕ ਵਜੇ ਵੇਖਿਓ ਕੀ ਮਾਹੌਲ ਬਣਾਉਂਦੇ ਆ। ਤੁਸੀਂ ਆਂਦੇ ਨਾ modi ਸੀਆਰਪੀ ਆਪਣਾ ਫੌਜ ਲਾ ਲੂਗਾ, ਅਸੀਂ ਆਂਦੇ ਜੋ ਮਰਜ਼ੀ ਲਾ ਲਾ, ਅਸੀਂ ਟਾਈਮ ਹੀ ਮਹੀਨਾ ਨੂੰ ਤਾਂ ਦੇ ਦਿੱਤਾ ਵਾ ਵੀ ਆਪਣੀ ਤਿਆਰੀ ਕਰ ਲਾ। ਇਹ ਨਾ ਕੱਲ੍ਹ ਨੂੰ ਆਖੀ ਵੀ ਤਿਆਰੀ ਨਹੀਂ, ਉਹ ਹੀ ਜੱਟ ਉੱਠ ਕੇ ਆ ਗਏ ਆ। ਬਿਲਕੁਲ ਕਿਸੇ ਨਾਲ ਧੋਖਾ ਨਹੀਂ ਕਰਦੇ, ਜਿਹੜੀ ਗੱਲ ਕਹਿੰਦੇ ਆ ਉਹ ਲਕੀਰ ਖਿੱਚ ਕੇ ਲੜਾਈ ਲੜਦੇ ਆ।
ਜੀ। ਸੋ ਇਹ ਉਹ ਮਾਝੇ ਦੇ ਮਝੈਲ ਨੇ ਜਿਨ੍ਹਾਂ ਦੀ ਸਟੇਜ ਸਿੰਘੂ ਬਾਰਡਰ ਤੇ, ਜਿੱਥੇ ਬੈਰੀਗੇਟਿੰਗ ਲਗਾਏ ਗਏ ਸੀਗੇ, ਜਿੱਥੇ ਕੰਕਰੀਟ ਦੀਆਂ ਦੀਵਾਰਾਂ ਸੀਗੀਆਂ, ਉਸ ਤੋਂ ਵੀ ਅੱਗੇ ਮਾਝੇ ਦੇ ਮਝੈਲਾਂ ਦੀਆਂ ਸਟੇਜਾਂ ਸੀਗੀਆਂ, ਇਹਨਾਂ ਦਾ ਪੜਾਅ ਸੀਗਾ। ਜਦੋਂ ਦਿੱਲੀ ਤੋਂ ਅਟੈਕ ਹੋਇਆ, ਪੱਥਰਬਾਜ਼ੀ ਕੀਤੀ ਗਈ, ਤਾਂ ਇਹੀ ਮਾਝੇ ਦੇ ਮਝੈਲ ਸੀਗੇ ਜਿਹੜੇ ਅੱਗੇ ਬੈਠੇ। ਤੇ ਹੋਰ ਵੀ ਬਜ਼ੁਰਗ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇਸ਼ਮ ਸਿੰਘ ਘੋਰਕਵਿੰਡ ਜ਼ਿਲ੍ਹਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤਰਨਤਾਰਨ ਜੀ।
ਜੀ, ਕਿਸ ਤਰ੍ਹਾਂ ਦੀ ਫਿਰ ਰਣਨੀਤੀ ਤਿਆਰ ਕਰ ਰਹੇ ਹੋ ਜੀ ਅੱਜ ਇੱਥੇ ਬੈਠ ਕੇ ਠੰਡ ਦੇ ਦਿਨਾਂ 'ਚ, ਨਾਲੇ ਅੱਗ ਸੇਕੀ ਜਾ ਰਹੀ ਹੈ, ਨਾਲੇ ਕਿਸ ਤਰ੍ਹਾਂ ਦੇ ਬਲਬਲੇ ਨੇ ਜਿਹੜੇ ਮਨਾਂ 'ਚ ਪੈਦਾ ਹੋ ਰਹੇ ਨੇ?
ਵੇਖੋ ਜੀ, ਦੋ ਢਾਈ ਸਾਲ ਹੋ ਗਏ ਆ ਜਿਹੜੇ modi ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਅਸੀਂ ਉਹਦਾ ਇੰਤਜ਼ਾਰ ਕਰਦੇ ਰਹੇ ਵੀ ਇਹ ਕਮੇਟੀ ਬਣਾ ਕੇ ਸਾਡੀ ਐਮਐਸਪੀ ਰਿਪੋਰਟ ਲਾਗੂ ਕਰੂਗਾ, ਸਾਡੇ ਜਿਹੜੇ ਕਿਸਾਨ ਸ਼ਹੀਦ ਹੋਏ ਸਾਢੇ ਸੱਤ ਸੌ, ਉਹਨਾਂ ਦਾ ਮੁਆਵਜ਼ਾ ਜਾਂ ਜੀ ਨੂੰ ਨੌਕਰੀ ਦੇਊਗਾ, ਜਾਂ ਲਖੀਮਪੁਰ ਖੀਰੀ ਵਾਲਾ ਜਿਹੜਾ ਕੇਸ ਵਾ, ਜਿਹੜੇ ਸਾਡੇ ਦੋ ਪੱਤਰਕਾਰ ਤੇ ਚਾਰ ਕਿਸਾਨਾਂ ਨੂੰ ਸ਼ਹੀਦ ਕੀਤਾ ਸੀ ਗੱਡੀ ਚੜ੍ਹਾ ਕੇ, ਉਹਦਾ ਵੀ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਹ ਮੰਤਰੀ ਪਦ ਤੇ ਉਹਦਾ ਪਿਓ ਆ ਜਿਹੜਾ ਉਸ ਤਰ੍ਹਾਂ ਹੀ ਬੈਠਾ ਹੋਇਆ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਦੋਂ ਸਾਡੀ ਗੱਲ ਉਹਨੇ ਨਹੀਂ ਸੁਣੀ ਤੇ ਫਿਰ ਕਿਸਾਨ ਵਾ ਜਿਹੜੇ, ਇਹਨਾਂ ਨੇ ਪੂਰੇ ਹੁਣ ਜਿਹੜੇ ਭਾਰਤ ਦੇ ਕਿਸਾਨ ਇਕੱਠੇ ਹੋ ਗਏ, ਨਿਰੇ ਪੰਜਾਬ ਦੇ ਨਹੀਂ, ਇਹ ਅਠਾਰਾਂ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਵਾ ਤੇ ਬਾਰਾਂ ਜਿਹੜੀਆਂ ਗੈਰ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਇਲੈਕਸ਼ਨ ਤੇ ਹਿੱਸਾ ਨਹੀਂ ਲਿਆ ਦਿੱਲੀ ਤੋਂ ਆਉਣ ਤੋਂ ਬਾਅਦ। ਇਹ ਉਹ ਲੋਕ ਵਾ ਵੀ ਜਿਹੜੇ ਇਹਨਾਂ ਨੂੰ ਮੰਤਰੀਆਂ ਸ਼ੰਤਰੀਆਂ ਨੂੰ ਨਹੀਂ ਮੰਨਦੇ, ਸਰਕਾਰਾਂ ਨੂੰ ਨਹੀਂ ਮੰਨਦੇ, ਕਿਉਂਕਿ ਸਰਕਾਰਾਂ ਨੇ ਅੱਜ ਤੱਕ ਜੋ ਵੀ ਕੀਤਾ ਵਾ ਉਹ ਕਿਸਾਨ ਵਿਰੋਧੀ ਨੀਤੀਆਂ ਬਣਾਈਆਂ ਵਾ। ਇਸ ਕਰਕੇ ਪੂਰਾ ਮਨ ਬਣਾ ਲਿਆ ਵਾ। ਜੰਡਿਆਲੇ ਤੁਸੀਂ ਵੇਖਿਆ ਹੋਊਗਾ ਵੀ ਕਿੱਦਾਂ ਵੱਡੇ ਇਕੱਠ, ਕਿੰਨਾ ਸ਼ਕਤੀ ਪ੍ਰਦਰਸ਼ਨ ਕਿੰਨਾ ਵੱਡਾ ਹੋਇਆ। ਅੱਜ ਤੁਸੀਂ ਇੱਥੇ ਵੇਖ ਲਿਓ, ਲੱਖਾਂ ਦੀ ਲੋਕ ਤਦਾਦ ਚ ਆਉਣਗੇ, ਜਿਹੜੀਆਂ ਜਿਹਦੇ ਵਿੱਚ ਸਾਡੀਆਂ ਮਾਤਾਵਾਂ, ਭੈਣਾਂ, ਮਜ਼ਦੂਰ, ਕਿਸਾਨ, ਦੁਕਾਨਦਾਰ, ਹਰ ਇੱਕ ਵਰਗ ਆਊਗਾ। ਪਰ modi ਨੂੰ ਦੱਸ ਦੇਣਾ ਚਾਹੁੰਦੇ ਆ ਵੀ ਤੇਰੇ ਲਾਰੇ ਆ ਜਿਹੜੇ, ਇਹ ਨਹੀਂ ਚੱਲਣੇ। ਹੁਣ ਓਨਾ ਚਿਰ ਅਸੀਂ ਫੈਸਲਾ ਕਰ ਲਿਆ ਵਾ ਵੀ ਜਿੰਨਾ ਚਿਰ ਸਾਡੀਆਂ ਮੰਗਾਂ ਉਹ ਪੂਰੀਆਂ ਨਹੀਂ ਕਰਦਾ, ਓਨਾ ਚਿਰ ਅਸੀਂ ਦਿੱਲੀ ਨੂੰ ਘੇਰ ਕੇ ਰੱਖਾਂਗੇ। ਤੇ ਆ ਜਿਹੜੀ ਚੌਵੀ ਆਉਣ ਵਾਲੀ ਆ, ਇਹ modi ਕਹਿੰਦਾ ਨਾ ਮੈਂ ਤੀਸਰੀ ਵਾਰ ਆਊਂਗਾ, ਪਰ ਉਹਨੂੰ ਆਉਣਾ ਮੁਸ਼ਕਲ ਹੋ ਜਾਊਗਾ। ਫਿਰ ਅਸੀਂ ਉਹਨਾਂ ਦੇ ਜਿਵੇਂ ਬੀਜੇਪੀ ਤੁਸੀਂ ਵੇਖਿਆ ਹੋਊਗਾ ਪਿਛਲੀ ਵਾਰੀ ਇਹ ਸਾਡੇ ਪਿੰਡਾਂ 'ਚ ਆਉਂਦੇ ਸੀ ਤੇ ਕਿੱਦਾਂ ਭੱਜਦੇ ਹੁੰਦੇ ਸੀ ਅੱਗੇ ਲੱਗ ਕੇ, ਕਿਸਾਨਾਂ ਨੂੰ ਕਈ ਵਾਰ ਨੰਗੇ ਹੋ ਕੇ ਵੀ ਭਜਾਏ। ਤੇ ਇਸ ਤਰ੍ਹਾਂ ਹਾਲਤ ਬਣਾ ਦਾਂਗੇ। ਇਹਨਾਂ ਨੂੰ ਚਾਹੀਦਾ ਵਾ ਵੀ ਆ ਅੱਜ ਅਸੀਂ ਪੰਜਾਬ 'ਚ ਵਾਂ, ਤੇਰਾਂ ਫਰਵਰੀ ਇੱਕ ਮਹੀਨਾ ਦੇ ਤੁਹਾਨੂੰ, ਜੇ ਸਾਡੇ ਮਸਲੇ ਹੱਲ, ਕਿਉਂਕਿ ਅਸੀਂ ਮਸਲੇ ਹੱਲ ਕਰਾਉਣੇ ਸਾਨੂੰ ਜਿਵੇਂ।
ਇਹਨਾਂ ਦੇ ਮਨਾਂ 'ਚ ਕੋਈ ਖੌਫ ਹੀ ਨਹੀਂ ਹੈਗਾ ਜੀ। ਪਹਿਲਾਂ ਕਿਸਾਨਾਂ ਨੇ ਜਿਸ ਤਰ੍ਹਾਂ ਦਾ ਅੰਦੋਲਨ ਵਿੱਢਿਆ ਏ, ਝੁਕਣਾ ਪਿਆ, ਮਾਫੀ ਮੰਗਣੀ ਪਈ, ਕਾਨੂੰਨ ਵਾਪਸ ਲੈਣੇ ਪਏ, ਤੇ ਫੇਰ ਜਿਹੜੀਆਂ ਗੱਲਾਂ ਕੀਤੀਆਂ ਸੀਗੀਆਂ ਉਹਨਾਂ ਤੇ ਖਰੇ ਨਹੀਂ ਉਤਰੇ। ਕਿਸਾਨਾਂ ਨੂੰ ਕੀ ਸਮਝਦੇ ਨੇ ਜੀ? ਕੋਈ ਡਰ ਨਹੀਂ ਇਹਨਾਂ ਨੂੰ? ਲੱਗਦਾ ਕਿ ਕਿਸਾਨ ਬੁੱਧੂ ਨੇ?
ਇਹ ਵੇਖੋ ਜੀ, ਜਿਹੜੀਆਂ ਵੀ ਸਰਕਾਰਾਂ ਇਹ ਥੁੱਕ ਕੇ ਚੱਟ ਜਾਂਦੀਆਂ। ਵਾਅਦੇ ਹਮੇਸ਼ਾ ਸਾਡੇ ਨਾਲ ਤੁਸੀਂ ਵੇਖਦੇ, bhagwant mann ਕਿੰਨੀ ਵਾਰ ਕਹਿੰਦਾ ਮੈਂ ਬੱਕਰੀ ਦਾ ਵੀ ਦਊਂਗਾ ਮੁਆਵਜ਼ਾ, ਮੈਂ ਕੁਕੜੀ ਦਾ ਵੀ ਦਊਂਗਾ, ਤੇ ਇੱਕ ਪੈਸਾ ਨਹੀਂ ਦਿੱਤਾ। ਇਹ ਝੂਠੀਆਂ ਬਿਲਕੁਲ ਜਮਾਂ ਜਮਾਂ। ਇਹ ਪਤਾ ਨਹੀਂ ਸਾਡੀ ਰਾਜਨੀਤੀ ਕਿੱਡੀ ਗੰਦੀ ਹੋ ਗਈ ਆ। ਮਹਾਰਾਜਾ ਰਣਜੀਤ ਸਿੰਘ ਨੇ ਵੇਖੋ ਕਿੱਡੇ ਵਧੀਆ ਰਾਜ ਕੀਤਾ ਸੀ। ਉਦੋਂ ਬਾਅਦ ਕਾਲੇ ਅੰਗਰੇਜ਼ ਆ ਗਏ, ਅੰਗਰੇਜ਼ਾਂ ਨੂੰ ਕੱਢਿਆ। ਐਡੇ ਭੈੜੇ ਅੰਗਰੇਜ਼ ਅਸੀਂ ਸੋਚਿਆ ਨਹੀਂ ਕਦੀ ਆਜ਼ਾਦੀ ਚ ਆਉਣਗੇ, ਜਿਹੜੇ ਕਿ ਸਾਨੂੰ ਗੁੰਮਰਾਹ ਕਰਕੇ ਸਾਡਾ ਕਰਜ਼ਾ ਮਾਫ ਕਰ ਦਿਓਗੇ, ਸਾਡੀ ਬਿਜਲੀ ਫ੍ਰੀ ਕਰ ਦਾਂਗੇ। ਜਦੋਂ ਕਿ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਫ੍ਰੀ ਪੁਣਾ ਜਿਹੜਾ ਨਹੀਂ ਚਾਹੀਦਾ, ਸਾਨੂੰ ਚਾਹੀਦੀ ਆ ਸਾਡੀ ਸਵਾਮੀਨਾਥਨ ਦੀ ਰਿਪੋਰਟ। ਅਗਰ ਸਵਾਮੀਨਾਥਨ ਦੀ ਰਿਪੋਰਟ ਇਹ ਲਾਗੂ ਕਰਦੇ ਆ ਤੇ ਸਾਨੂੰ ਇੱਕ ਵੀ ਚੀਜ਼ ਇਹਨਾਂ ਦੀ ਫ੍ਰੀ ਨਹੀਂ ਚਾਹੀਦੀ, ਅਸੀਂ ਆਪਣੇ ਸਿਰ ਸਿਰ ਜਿਹੜਾ ਉਹ ਕਰ ਸਕਦੇ ਹਾਂ। ਅਗਰ ਦੋ ਹਜ਼ਾਰ ਛੇ ਤੋਂ ਸਵਾਮੀਨਾਥਨ ਦੀ ਰਿਪੋਰਟ ਇਹ ਲਾਗੂ ਕਰਕੇ ਸਾਡੇ ਨਾਲ ਹਿਸਾਬ ਕਰ ਲੈਣ, ਜੋ ਵੀ ਇਹਨਾਂ ਸਾਨੂੰ ਫ੍ਰੀ ਦਿੱਤਾ ਉਹ ਕੱਟ ਕੇ ਫਿਰ ਵੀ ਸਾਡੇ ਪੈਸੇ ਜਿਹੜੇ ਸਰਕਾਰਾਂ ਵੱਲ ਵਧਣਗੇ।
ਸੋ ਇੱਥੇ ਵਿਚਾਰ ਚਰਚਾ ਹੈ ਜਿਹੜੀ ਹੋ ਰਹੀ ਆ, ਕਿਉਂਕਿ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਕੂਚ ਕੀਤਾ ਜਾਣਾ ਹੈ। ਸੋ ਕਿਸਾਨ ਨੇ ਜਿਹੜੇ ਤੁਸੀਂ ਦੇਖਿਆ ਕਿਸ ਤਰ੍ਹਾਂ ਕੜਾਕੇ ਦੀ ਠੰਡ ਦੇ ਵਿੱਚ ਵੀ ਅੱਗ ਬਬੂਲੇ ਹੋ ਰਹੇ ਨੇ, ਕਿਉਂਕਿ ਸੈਂਟਰ ਸਰਕਾਰ ਨੇ ਵਾਅਦੇ ਕਰਕੇ ਜਿਹੜੇ ਉਹ ਪੂਰੇ ਨਹੀਂ ਕੀਤੇ। ਸੋ ਵਾਅਦੇ ਪੂਰੇ ਕਰਵਾਉਣ ਦੇ ਲਈ ਜਿਹੜੀਆਂ ਮਹਾ ਪੰਚਾਇਤਾਂ ਨੇ ਸਖਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਕਹਿੰਦੇ ਨੇ ਕਿ ਦਿੱਲੀ ਵੱਲ ਕੂਚ ਕੀਤਾ ਜਾਊਗਾ। ਜਿਸ ਤਰ੍ਹਾਂ ਦਾ ਪ੍ਰਬੰਧ ਆ ਜਿਹੜਾ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਕਰ ਲਵੇ, ਬੈਰੀਕੇਟਿੰਗ ਲਗਾ ਲਵੇ, ਕਿੱਲਾ ਲਗਾ ਲਵੇ, ਕੰਕਰੀਟ ਦੀਆਂ ਦੀਵਾਰਾਂ ਕਰ ਲਵੇ, ਪਰ ਸਾਡੇ ਜਿਹੜੇ ਟਰੈਕਟਰ ਨੇ, ਜਿਹੜੇ ਟੈਂਕ ਨੇ, ਉਹ ਤਿਆਰ ਕਰਕੇ ਟਰੈਕਟਰਾਂ ਨੂੰ ਟੈਂਕ ਬਣਾ ਕੇ ਲੈ ਕੇ ਜਾਵਾਂਗੇ। ਸੋ ਦੀਵਾਰਾਂ ਤੇ ਕਿੱਲਾਂ ਨੂੰ ਅਸੀਂ ਪੱਟਦੇ ਹੋਏ ਦਿੱਲੀ ਪਹੁੰਚਾਂਗੇ। ਫਿਲਹਾਲ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਤੇਰਾਂ ਫਰਵਰੀ ਨੂੰ, ਉਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਤੁਸੀਂ ਕਿਸਾਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਕਿਸਾਨਾਂ ਦਾ ਜਿਹੜਾ ਰੋਹ ਆ, ਉਹ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਇੱਥੇ ਇਕੱਠੇ ਹੋਏ ਨੇ।